Faridkot ਦੇ ਵਿੱਚ ਮਾਲਵੇ ਦਾ ਸਭ ਤੋਂ ਵੱਡਾ ਜਿਹੜਾ ਕਰੋਕਰੀ ਦਾ ਸ਼ੋਰੂਮ ਹੈਗਾ, ਉਹ ਖੋਲ੍ਹਿਆ ਹੈਗਾ ਜੀ। ਇਹਦੇ ਵਿੱਚ ਅਸੀਂ ਬੜੀ ਹੀ ਐਕਸਕਲੂਸਿਵ ਜਿਹੜੀ ਕਿ ਰੇਂਜ ਹੈਗੀ ਹੈ, ਜੋ ਸ਼ਾਹੀ ਘਰਾਨਿਆਂ ਦੇ ਵਿੱਚ ਵਰਤੀ ਜਾਂਦੀ ਹੈਗੀ ਹੈ, ਉਹ ਰੇਂਜ ਅਸੀਂ ਆਪਣੇ ਸ਼ਹਿਰ ਦੇ ਵਿੱਚ ਲੈ ਕੇ ਆਏ ਹਾਂ ਜੀ। ਇੰਪੋਰਟਡ ਦੀ ਕੰਪਨੀਆਂ ਹੈਗੀਆਂ, ਹਾਈਲੁਕਸ ਹੈ, ਰਾਇਲ ਵਿੰਡਸਰ ਹੈ ਜੀ, ਕੋਰਲ ਕੰਪਨੀ ਹੈ, ਉਹਦਾ ਸਮਾਨ ਅਸੀਂ ਆਪਣੇ ਸ਼ਹਿਰ ਦੇ ਵਿੱਚ ਬੜੇ ਹੀ ਵਾਜਬ ਰੇਟਾਂ ਤੇ ਲੈ ਕੇ ਆਏ ਹਾਂ ਜੀ। ਬਹੁਤ ਹੀ ਉੱਤਮ ਕੁਆਲਿਟੀ ਦੇ ਵਿੱਚ ਕੱਪ ਪਲੇਟ ਸੈੱਟ ਆਇਆ ਜੀ, ਕੈਟਲ ਸੈੱਟ ਆਇਆ। ਇਹਦੀ ਬਹੁਤ ਅੱਛੀ ਐਕਸਕਲੂਸਿਵ ਰੇਂਜ ਹੈ, ਕਲਰ ਬੜੇ ਸ਼ਾਨਦਾਰ ਹੈ ਜੀ। ਇਹਦੇ ਵਿੱਚ ਜਿਸ ਤਰ੍ਹਾਂ ਬਲੈਕ ਕਲਰ ਹੈ, ਗ੍ਰੇ ਕਲਰ ਹੈ, ਇਸ ਤਰ੍ਹਾਂ ਅਲੱਗ-ਅਲੱਗ ਕਰੀਮ ਕਲਰ ਹੈ, ਬਹੁਤ ਕਲਰਸ ਆਏ ਹੈ ਜੀ। ਇਹ ਜਿਹੜੇ ਤੁਹਾਨੂੰ ਚੀਜ਼ਾਂ ਹੈਗੀਆਂ, ਇਹ ਬਹੁਤ ਹੀ ਐਕਸਕਲੂਸਿਵ ਚੀਜ਼ਾਂ, ਇਹ ਤੁਹਾਨੂੰ ਆਮ ਸ਼ੋਰੂਮ ਤੋਂ ਚੀਜ਼ਾਂ ਨਹੀਂ ਮਿਲਣਗੀਆਂ। ਜਿਸ ਤਰ੍ਹਾਂ ਤੁਹਾਨੂੰ ਸ਼ਾਹੀ ਘਰਾਨਿਆਂ ਦੇ ਵਿੱਚ ਯੂਜ਼ ਹੋਣ ਵਾਲੇ ਟੀ ਸੈੱਟ ਹੈ, ਡਿਨਰ ਸੈੱਟ ਹੈ, ਇਹ ਐਕਸਕਲੂਸਿਵ ਆਪਣੇ ਸ਼ੋਰੂਮ ਤੇ ਰਿਖੀ ਗਿਫਟ ਪੈਲਸ ਤੇ ਹੀ ਤੁਹਾਨੂੰ ਮਿਲਣਗੇ। ਇੱਕ ਆਹ ਚੀਜ਼ ਸਾਡੇ ਕੋਲੇ ਬਹੁਤ ਐਕਸਕਲੂਸਿਵ ਆਈ ਹੈ ਜੀ। ਇਹ ਬਿਲਕੁਲ ਹੀ ਜਿਵੇਂ ਬੈਂਤ ਦੀ ਲੱਗਦੀ ਹੈ ਜੀ, ਬਾਂਸ ਦੀ, ਬੈਂਬੋ ਦੀ, ਬਟ ਇਹ ਮੈਲਾਮਾਈਨ ਹੈ, ਫੁੱਲੀ ਵਾਸ਼ੇਬਲ ਹੈ ਜੀ। ਤੁਸੀਂ ਇਹਦੇ 'ਚ ਸਰਵਿੰਗ ਦਾ ਬਹੁਤ ਉੱਤਮ ਕੁਆਲਿਟੀ ਦਾ ਆਨੰਦ ਲੈ ਸਕਦੇ ਹੋ। ਇਲੈਕਟ੍ਰੋਨਿਕਸ ਦੇ ਵੀ ਸਾਡੇ ਕੋਲੇ ਸਭ ਤੋਂ ਟੌਪ ਦੇ ਬ੍ਰਾਂਡ ਫਿਲਿਪਸ ਤੇ ਹੈਵਲਸ ਦਾ ਅਸੀਂ ਮੇਨ ਕੰਮ ਕਰ ਰਹੇ ਹਾਂ ਜੀ, ਔਰ ਬਹੁਤ ਹੀ ਰੀਜ਼ਨੇਬਲ ਕਿਫਾਇਤੀ ਪ੍ਰਾਈਸਿਸ ਤੇ ਅਸੀਂ ਦੇ ਰਹੇ ਹਾਂ। ਸਾਡੇ ਕੋਲੇ ਦੇਖੋ ਆਟਾ ਚੱਕੀ ਹੈ, ਜੂਸਰਸ ਹੈ, ਏਅਰ ਫਰਾਇਰ ਹੈ, ਇਸ ਤਰ੍ਹਾਂ ਰੂਮ ਹੀਟਰਸ ਹੈ। ਇਹਦੀ ਕਾਫੀ ਅੱਛੀ ਲੰਬੀ ਚੌੜੀ ਰੇਂਜ ਸਾਡੇ ਸਟੋਰ ਤੇ ਅਵੇਲੇਬਲ ਹੈ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਤੁਹਾਨੂੰ ਦਿਖਾਉਣ ਲੱਗੇ ਹਾਂ Faridkot ਦਾ ਇੱਕ ਪਹਿਲਾ ਅਜਿਹਾ ਐਕਸਕਲੂਸਿਵ ਕਰੋਕਰੀ ਦਾ ਸ਼ੋਰੂਮ, ਜਿਹੜਾ ਪੂਰੇ ਮਾਲਵੇ ਦੇ ਵਿੱਚ ਇਕਲੌਤਾ ਤੇ ਐਕਸਕਲੂਸਿਵ ਸ਼ੋਰੂਮ ਆ। ਇੱਥੇ ਤੁਸੀਂ ਸ਼ਾਹੀ ਘਰਾਣੇ ਵਿੱਚ ਵਰਤੀ ਜਾਣ ਵਾਲੀ ਕਰੋਕਰੀ, ਜਿਹੜੀ ਰਾਜੇ ਮਹਾਰਾਜੇ ਵਰਤਦੇ ਸੀ, ਉਸ ਸਟਾਈਲ ਵਾਲੀ ਸਾਰੀ ਕਰੋਕਰੀ ਆ ਜਿਹੜੀ ਉਹ ਇੱਥੋਂ ਖਰੀਦ ਸਕਦੇ ਹੋ। ਤੇ ਸਿਰਫ ਕਰੋਕਰੀ ਨਹੀਂ, ਹੋਰ ਬਹੁਤ ਸਾਰਾ ਸਮਾਨ ਆ ਜਿਹੜਾ ਕਰੋਕਰੀ ਦੇ ਨਾਲ, ਰਸੋਈ ਦੇ ਨਾਲ ਸੰਬੰਧਿਤ ਆ, ਉਹ ਖਰੀਦ ਸਕਦੇ ਹੋ। Faridkot ਦੇ ਡੋਗਰ ਬਸਤੀ ਵਾਲੇ ਮੋਰੀ ਗੇਟ ਵਾਲੇ ਚੌਕ ਤੋਂ ਜਦੋਂ ਪਿਛਾਂਹ ਨੂੰ ਕੰਮਿਆਣੇ ਗੇਟ ਵੱਲ ਨੂੰ ਆਉਣੇ ਆ ਤੇ ਪੈਟਰੋਲ ਪੰਪ ਦੇ ਬਿਲਕੁਲ ਨਾਲ ਰਿਖੀ ਕਰੋਕਰੀ ਐਕਸਕਲੂਸਿਵ ਸ਼ੋਰੂਮ ਇਹ ਖੁੱਲਿਆ। ਤੇ ਆਓ ਤੁਹਾਨੂੰ ਮਿਲਾਉਣੇ ਆ ਰਿਖੀ ਕਰੋਕਰੀ ਸਟੋਰ ਦੇ ਮਾਲਕ ਕ੍ਰਿਸ਼ਨ ਕੁਮਾਰ ਦੇ ਨਾਲ ਤੇ ਦਿਖਾਉਣੇ ਆ ਸਾਰੀ ਉਸ ਮਹਾਰਾਜਾ ਸਟਾਈਲ ਵਾਲੀ ਸਾਰੀ ਕਰੋਕਰੀ।
ਅਸੀਂ Faridkot ਦੇ ਵਿੱਚ ਮਾਲਵੇ ਦਾ ਸਭ ਤੋਂ ਵੱਡਾ ਜਿਹੜਾ ਕਰੋਕਰੀ ਦਾ ਸ਼ੋਰੂਮ ਹੈਗਾ, ਉਹ ਖੋਲ੍ਹਿਆ ਹੈਗਾ ਜੀ। ਇਹਦੇ ਵਿੱਚ ਅਸੀਂ ਬੜੀ ਹੀ ਐਕਸਕਲੂਸਿਵ ਜਿਹੜੀ ਕਿ ਰੇਂਜ ਹੈਗੀ ਹੈ, ਜੋ ਸ਼ਾਹੀ ਘਰਾਨਿਆਂ ਦੇ ਵਿੱਚ ਵਰਤੀ ਜਾਂਦੀ ਹੈਗੀ ਹੈ, ਉਹ ਰੇਂਜ ਅਸੀਂ ਆਪਣੇ ਸ਼ਹਿਰ ਦੇ ਵਿੱਚ ਲੈ ਕੇ ਆਏ ਹਾਂ ਜੀ। ਅਸੀਂ ਕੰਪਨੀਆਂ ਤੋਂ ਸਿੱਧਾ ਡਾਇਰੈਕਟ ਮਾਲ ਸਾਡੇ ਕੋਲੇ ਆ ਰਿਹਾ ਜੀ। ਇੰਡੀਆ ਦੀਆਂ ਕੰਪਨੀਆਂ ਬਹੁਤ ਅੱਛੀਆਂ ਅੱਛੀਆਂ ਹੈਗੀਆਂ ਜੀ, ਮਿਲਟਨ ਹੈ, ਸਰਵਲ ਹੈ, ਇੰਪੋਰਟਡ ਦੀ ਕੰਪਨੀਆਂ ਹੈਗੀਆਂ, ਹਾਈਲੁਕਸ ਹੈ, ਰਾਇਲ ਵਿੰਡਸਰ ਹੈ ਜੀ, ਕੋਰਲ ਕੰਪਨੀ ਹੈ, ਉਹਦਾ ਸਮਾਨ ਅਸੀਂ ਆਪਣੇ ਸ਼ਹਿਰ ਦੇ ਵਿੱਚ ਬੜੇ ਹੀ ਵਾਜਬ ਰੇਟਾਂ ਤੇ ਲੈ ਕੇ ਆਏ ਹਾਂ ਜੀ। ਆਓ ਜੀ, ਤੁਹਾਨੂੰ ਹੁਣ ਜਿਹੜੇ ਸਾਡੇ ਸਟੋਰ ਤੇ ਨਵੀਂ ਵੈਰਾਈਟੀ ਆਈ ਹੈ ਡਿਨਰ ਸੈੱਟ, ਟੀ ਸੈੱਟ ਦੀ, ਆਓ ਤੁਹਾਨੂੰ ਨਿਗਾਹ ਮਰਾਈਏ ਜੀ। ਜਿਸ ਤਰ੍ਹਾਂ ਆਹ ਸਾਡੇ ਕੋਲੇ ਬੜੀ ਹੀ ਵਧੀਆ ਐਕਸਕਲੂਸਿਵ ਰੇਂਜ ਦੇ ਵਿੱਚ ਗੋਲਡ ਪਲੇਟਡ ਬੋਨ ਚਾਈਨਾ ਦੇ ਡਿਨਰ ਸੈੱਟ ਆਏ ਆ ਜੀ ਔਰ ਮੈਲਾਮਾਈਨ ਦੇ ਡਿਨਰ ਸੈਟਸ ਆਏ ਆ ਜੀ। ਔਰ ਟੀ ਸੈੱਟ ਦੀ ਬੜੀ ਅੱਛੀ ਰੇਂਜ ਆਈ ਹੈ ਸਾਡੇ ਕੋਲ, ਐਕਸਕਲੂਸਿਵ ਟੀ ਸੈੱਟ, ਬਹੁਤ ਅੱਛੇ ਯੂਨੀਕ ਪ੍ਰੀਮੀਅਮ ਟੀ ਸੈੱਟ ਆਏ ਆ ਜੀ ਸਾਡੇ ਕੋਲ ਜੀ। ਆ ਬਹੁਤ ਹੀ ਉੱਤਮ ਕੁਆਲਿਟੀ ਦੇ ਵਿੱਚ ਕੱਪ ਪਲੇਟ ਸੈੱਟ ਆਇਆ ਜੀ, ਕੈਟਲ ਸੈੱਟ ਆਇਆ। ਇਹਦੀ ਬਹੁਤ ਅੱਛੀ ਐਕਸਕਲੂਸਿਵ ਰੇਂਜ ਹੈ, ਕਲਰ ਬੜੇ ਸ਼ਾਨਦਾਰ ਹੈ ਜੀ। ਇਹਦੇ ਵਿੱਚ ਜਿਸ ਤਰ੍ਹਾਂ ਬਲੈਕ ਕਲਰ ਹੈ, ਗ੍ਰੇ ਕਲਰ ਹੈ, ਇਸ ਤਰ੍ਹਾਂ ਅਲੱਗ-ਅਲੱਗ ਕਰੀਮ ਕਲਰ ਹੈ, ਬਹੁਤ ਕਲਰਸ ਆਏ ਹੈ ਜੀ। ਤੁਹਾਨੂੰ ਇੱਕ ਬਹੁਤ ਹੀ ਉੱਤਮ ਕੁਆਲਿਟੀ ਦਾ ਡਿਨਰ ਸੈੱਟ ਖੋਲ੍ਹ ਕੇ ਦਿਖਾਉਂਦੇ ਹਾਂ, ਜੋ ਤੁਹਾਨੂੰ ਆਮ ਜੋ ਵੈਰਾਈਟੀ ਹੈਗੀ ਇਹ ਆਮ ਹਰ ਇੱਕ ਦੁਕਾਨ ਤੇ ਨਹੀਂ ਮਿਲੇਗੀ। ਇਹ ਪਿਓਰ 24 ਕੈਰਟ ਗੋਲਡ ਦਾ ਇਸ ਤੇ ਕੰਮ ਹੋਇਆ ਹੋਇਆ ਹੈ ਜੀ। ਇਸ ਤੇ ਬਹੁਤ ਹੀ ਅੱਛੀ ਤੇ ਉੱਤਮ ਕੁਆਲਿਟੀ ਦੀ ਰੇਂਜ ਹੈ ਇਹਦੀ, ਬਹੁਤ ਹੀ ਵਧੀਆ ਕੁਆਲਿਟੀ ਦੀ ਰੇਂਜ ਹੈ। ਇਹ ਸਾਡੇ ਕੋਲੇ ਦੀਵਾਲੀ ਤੇ ਭਰਪੂਰ ਇਹਦਾ ਆਪਣੇ ਕਸਟਮਰਸ ਨੇ ਪਸੰਦ ਕੀਤਾ ਇਹਨੂੰ ਜੀ। ਇਹ ਰੈਗੂਲਰ ਸਾਡੇ ਕੋਲ ਤੁਹਾਨੂੰ ਇਹ ਰੇਂਜ ਮਿਲੇਗੀ ਕੰਪਨੀ ਤੋਂ।
ਇਹ ਜਾਂ ਹੋਰ ਤੁਹਾਡਾ ਕਿਤੋਂ ਹੋਰ ਵੀ ਮਿਲ ਸਕਦਾ ਹੈ?
ਨਹੀਂ, ਇਹ ਜਿਹੜੇ ਤੁਹਾਨੂੰ ਚੀਜ਼ਾਂ ਹੈਗੀਆਂ, ਇਹ ਬਹੁਤ ਹੀ ਐਕਸਕਲੂਸਿਵ ਚੀਜ਼ਾਂ, ਇਹ ਤੁਹਾਨੂੰ ਆਮ ਸ਼ੋਰੂਮ ਤੋਂ ਚੀਜ਼ਾਂ ਨਹੀਂ ਮਿਲਣਗੀਆਂ। ਜਿਸ ਤਰ੍ਹਾਂ ਤੁਹਾਨੂੰ ਸ਼ਾਹੀ ਘਰਾਨਿਆਂ ਦੇ ਵਿੱਚ ਯੂਜ਼ ਹੋਣ ਵਾਲੇ ਟੀ ਸੈੱਟ ਹੈ, ਡਿਨਰ ਸੈੱਟ ਹੈ, ਇਹ ਐਕਸਕਲੂਸਿਵ ਆਪਣੇ ਸ਼ੋਰੂਮ ਤੇ ਰਿਖੀ ਗਿਫਟ ਪੈਲਸ ਤੇ ਹੀ ਤੁਹਾਨੂੰ ਮਿਲਣਗੇ ਜੀ। ਡਿਜ਼ਾਈਨਰ ਜਿਹੜੀ ਜਾਪਾਨ ਦੀ ਡਿਜ਼ਾਈਨਰ ਕਰੋਕਰੀ ਆਈ ਹੈ, ਸਰਵਿੰਗ ਪਲੇਟਰਸ ਆਏ ਹੈ ਜੀ, ਸਨੈਕਸ ਭੱਲਾ ਪਲੇਟ ਆਈ ਹੈ ਜੀ। ਇਹਦੇ ਵਿੱਚ ਬਿਲਕੁਲ ਹੀ ਐਕਸਕਲੂਸਿਵ ਤੇ ਡਿਫਰੈਂਟ ਰੇਂਜ ਆਈ ਹੈ। ਇੱਕ ਆਹ ਚੀਜ਼ ਸਾਡੇ ਕੋਲੇ ਬਹੁਤ ਐਕਸਕਲੂਸਿਵ ਆਈ ਹੈ ਜੀ। ਇਹ ਬਿਲਕੁਲ ਹੀ ਜਿਵੇਂ ਬੈਂਤ ਦੀ ਲੱਗਦੀ ਹੈ ਜੀ, ਬਾਂਸ ਦੀ, ਬੈਂਬੋ ਦੀ, ਬਟ ਇਹ ਮੈਲਾਮਾਈਨ ਹੈ, ਫੁੱਲੀ ਵਾਸ਼ੇਬਲ ਹੈ ਜੀ। ਤੁਸੀਂ ਇਹਦੇ 'ਚ ਸਰਵਿੰਗ ਦਾ ਬਹੁਤ ਉੱਤਮ ਕੁਆਲਿਟੀ ਦਾ ਆਨੰਦ ਲੈ ਸਕਦੇ ਹੋ। ਟਿਸ਼ੂ ਪੇਪਰ ਹੋਲਡਰਸ ਬਹੁਤ ਅੱਛੇ ਆਏ ਹੈ ਜੀ। ਸਰਵਿੰਗ ਪਲੇਟਰ ਸੈੱਟ ਹੈ ਸਾਡੇ ਕੋਲੇ। ਮਗਸ ਦੀ ਬੜੀ ਅੱਛੀ ਐਕਸਕਲੂਸਿਵ ਰੇਂਜ ਹੈ, ਸਰਦੀਆਂ ਦੇ ਵਿੱਚ ਕਾਫੀ ਚਾਹ ਦਾ ਆਨੰਦ ਲੈਣ ਲਈ ਜੀ। ਆਈਸਕ੍ਰੀਮ ਪੁਡਿੰਗਸ ਦੇ ਲਈ ਬਹੁਤ ਅੱਛੀ ਰੇਂਜ ਆਈ ਹੈ, ਮਗਸ ਦੀ ਰੇਂਜ ਆਈ ਹੈ ਜੀ। ਫਿਰ ਸਾਡੇ ਕੋਲੇ ਸਿਲਵਰ ਦੀ ਕਰੋਕਰੀ ਬਹੁਤ ਰੇਂਜ ਆਈ ਹੈ। ਜਰਮਨ ਪਾਲਿਸ਼ ਕਰੋਕਰੀ ਹੈ ਜੀ ਇਹ, ਇਹਦੀ ਕਲਰਸ ਨਹੀਂ ਖਰਾਬ ਹੁੰਦੇ। ਤੁਸੀਂ ਬਹੁਤ ਹੀ ਜ਼ਿਆਦਾ ਆਪਦੇ ਗੈਸਟ ਅੱਗੇ ਰਾਇਲ ਚੀਜ਼ ਪੇਸ਼ ਕਰ ਸਕਦੇ ਹੋ ਉੱਤਮ ਕੁਆਲਿਟੀ ਦੀ। ਫਰੂਟ ਬਾਊਲ ਦੀ ਬਹੁਤ ਅੱਛੀ ਰੇਂਜ ਆਈ ਹੈ ਜੀ, ਡਾਈਨਿੰਗ ਟੇਬਲ ਤੇ ਸਜਾਉਣ ਲਈ, ਡਾਈਨਿੰਗ ਟੇਬਲ ਨੂੰ ਡੈਕੋਰੇਟ ਕਰਨ ਲਈ ਬਹੁਤ ਅੱਛੀ ਕੁਆਲਿਟੀ ਦੇ serving, snack serving platter sets, bowls, ਬਹੁਤ ਅੱਛੀ ਵੈਰਾਈਟੀ ਬਾਊਲ ਦੀ, ਬਹੁਤ ਅੱਛੀ ਫਰੂਟ ਬਾਊਲ ਦੀ ਬਹੁਤ ਅੱਛੀ ਰੇਂਜ ਆਈ ਹੈ ਜੀ ਆਹ ਵਾਲੀ। ਇਹ ਬਿਲਕੁਲ ਤੁਹਾਨੂੰ ਰਿਖੀ ਗਿਫਟ ਪੈਲਸ ਤੇ ਹੀ ਮਿਲੇਗੀ, ਐਕਸਕਲੂਸਿਵ ਤੁਹਾਡਾ ਸ਼ੋਰੂਮ। ਗਲਾਸਿਸ ਦੀ ਬਹੁਤ ਅੱਛੀ ਰੇਂਜ ਹੈ ਜੀ। Whisky glasses, cold drink glasses, water glasses ਦੀ ਬਹੁਤ ਅੱਛੀ ਉੱਤਮ ਕੁਆਲਿਟੀ ਦੀ ਰੇਂਜ ਆਈ ਹੈ। ਪਿਓਰ ਕ੍ਰਿਸਟਲ ਦੀ ਰੇਂਜ ਵੀ ਸਾਡੇ ਕੋਲੇ ਗਲਾਸਿਸ ਦੀ ਆਈ ਹੈ ਜੀ। ਕਰੋਕਰੀ ਦੇ ਨਾਲ ਨਾਲ ਅਸੀਂ ਇਲੈਕਟ੍ਰੋਨਿਕਸ ਦਾ ਸਮਾਨ ਵੀ ਬਹੁਤ ਭਰਪੂਰ ਰੱਖਿਆ ਹੋਇਆ ਜੀ। ਇਲੈਕਟ੍ਰੋਨਿਕਸ ਦੇ ਵੀ ਸਾਡੇ ਕੋਲੇ ਸਭ ਤੋਂ ਟੌਪ ਦੇ ਬ੍ਰਾਂਡ ਫਿਲਿਪਸ ਤੇ ਹੈਵਲਸ ਦਾ ਅਸੀਂ ਮੇਨ ਕੰਮ ਕਰ ਰਹੇ ਹਾਂ ਜੀ ਔਰ ਬਹੁਤ ਹੀ ਰੀਜ਼ਨੇਬਲ ਕਿਫਾਇਤੀ ਪ੍ਰਾਈਸਿਸ ਤੇ ਅਸੀਂ ਦੇ ਰਹੇ ਹਾਂ। ਸਾਡੇ ਕੋਲੇ ਦੇਖੋ ਆਟਾ ਚੱਕੀ ਹੈ, ਜੂਸਰਸ ਹੈ, ਏਅਰ ਫਰਾਇਰ ਹੈ, ਇਸ ਤਰ੍ਹਾਂ ਰੂਮ ਹੀਟਰਸ ਹੈ। ਇਹਦੀ ਕਾਫੀ ਅੱਛੀ ਲੰਬੀ ਚੌੜੀ ਰੇਂਜ ਸਾਡੇ ਸਟੋਰ ਤੇ ਅਵੇਲੇਬਲ ਹੈ ਜੀ। ਬਹੁਤ ਸਾਡੇ ਕੋਲੇ ਵੈਰਾਈਟੀ ਹੈ ਜੀ। ਇਹਦੇ ਵਿੱਚ ਸਾਡੇ ਕੋਲੇ ਕਾਫੀ ਮਸ਼ੀਨਸ ਹੈ, ਏਅਰ ਪਿਉਰੀਫਾਇਰ ਹੈ ਸਾਡੇ ਕੋਲ, ਸਲੋ ਕੁੱਕਰ ਹੈ। ਇਸ ਤਰ੍ਹਾਂ ਦੀ ਸਾਡੇ ਕੋਲੇ ਕਾਫੀ ਭਰਪੂਰ ਮਾਤਰਾ ਦੇ ਵਿੱਚ ਤੁਹਾਨੂੰ ਵੈਰਾਈਟੀ ਮਿਲੇਗੀ। ਪਿਛਲੀ ਤਰ੍ਹਾਂ ਦੀ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਰਿਖੀ ਗਿਫਟ ਪੈਲਸ, ਰਿਖੀ ਬੇਬੀ ਬੰਗਲੋ ਤੇ ਸਾਨੂੰ ਭਰਪੂਰ ਸਹਿਯੋਗ ਦਿੱਤਾ ਜੀ, ਉਸੇ ਤਰ੍ਹਾਂ ਹੀ ਅਸੀਂ ਤੁਹਾਡੇ ਵਿੱਚ ਨਵੀਂ ਰੇਂਜ ਰਿਖੀ ਕਰੋਕਰੀ ਸਟੋਰ ਲੈ ਕੇ ਆਏ ਹਾਂ ਜੀ। ਅਸੀਂ ਤੁਹਾਡੇ ਨਾਲ ਜੋ ਵਾਅਦਾ ਕਰਾਂਗੇ, ਅਸੀਂ ਉਸ ਤੇ ਪੂਰਾ ਖਰਾ ਉਤਰਾਂਗੇ ਜੀ। ਤੁਹਾਨੂੰ ਸਭ ਤੋਂ ਵਧੀਆ ਕੁਆਲਿਟੀ ਸਭ ਤੋਂ ਘੱਟ ਰੇਟ ਤੇ ਇਸ ਸਟੋਰ ਤੇ ਪ੍ਰੋਵਾਈਡ ਕਰਾਂਗੇ ਜੀ ਤੁਹਾਨੂੰ, ਜੋ ਕਿ ਰਾਬੜਾ ਪੰਪ ਦੇ ਬਿਲਕੁਲ ਨਾਲ ਹੈ, ਮੋਰੀ ਗੇਟ ਦੇ ਉੱਪਰ ਹੈ ਜੀ ਸਾਡਾ ਸਟੋਰ। ਤੁਸੀਂ ਪਲੀਜ਼ ਜ਼ਰੂਰ ਵਿਜ਼ਿਟ ਕਰੋ ਜੀ Faridkot ਦੇ ਵਿੱਚ ਮਾਲ।